ਬਾਈ ਗੁਰੂ ਜੀ ਕਾ ਖਾਲਸਾ ਬਾਈ ਗੁਰੂ ਜੀ ਕੀ ਫਤਿਹ ਜੇ ਸਭ ਤੋਂ ਕੋਈ ਮੰਦਬੁੱਧੇ ਇਨਸਾਨ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਉਹ ਸੁਖਵੀਰ ਬਾਦਲ ਹੈ ਤੇ ਜੇ ਤੁਸੀਂ ਪੂਰੇ ਲੁੰਗਲਾਣੇ ਦੀ ਗੱਲ ਕਰੋ ਜਣ ਕਿ ਜਿਹੜਾ ਇਹਨਾਂ ਦਾ ਆਲਾ ਦਵਾਲਾ ਹੈ ਜਿਹੜੇ ਇਹਨੂੰ ਬੇਕੂਫ ਨੂੰ ਸਮਝਾ ਨਹੀਂ ਸਕਦੇ ਉਨਲੇ ਲੀਏ ਪੱਗਾਂ ਵਾਲੇ ਅਕਾਲੀ ਨੇ ਮੈਂ ਜਿਹੜੀ ਅੱਜ ਗੱਲ ਕਰਨੀ ਆ ਨਾ ਇਹਨੂੰ ਤੁਸੀਂ ਗੌਰ ਦੇ ਨਾਲ ਸੁਣਿਓ ਫਿਰ ਅੰਦਾਜ਼ਾ ਲਾਇਓ ਵੀ ਇਹ ਕਿੰਨੇ ਕੁ ਬੇਵਕੂਫ ਨੇ ਔਰ ਪੰਜਾਬ ਦੇ ਵਿੱਚ ਬੇਵਕੂਫਾਂ ਦੀ ਮੰਡੀ ਕਿੱਥੇ-ਕਿੱਥੇ ਲੱਗਦੀ ਹੈ ਜੇ ਕੋਈ ਮੇਰੇ ਕੋਲੋਂ ਪੁੱਛੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਬਾਦਲਪਿੰਡ ਜਿੱਥੇ ਸੁਖਵੀਰ ਬਾਦਲ ਰਹਿੰਦਾ ਹੈ ਮੈਂ ਜਿਹੜੀ ਗੱਲ ਕਰਨੀ ਹੈ ਨਾ ਅੱਜ ਇਹ ਜਦੋਂ ਆਪਣੇ ਸਾਲੇ ਨੂੰ ਕਈ ਮਿਲ ਕੇ ਆਇਆ ਨਾਬਾ ਜੇਲ੍ਹ ਦੇ ਵਿੱਚ ਤੇ ਉਦੋਂ ਬਾਅਦ ਦੇ ਵਿੱਚ ਇਹਨੇ ਧਮਕੀਆਂ ਦਿੱਤੀਆਂ ਨੇ ਧਮਕੀਆਂ ਪਤਾ ਕਿਹਨੂੰ ਦਿੱਤੀਆਂ ਨੇ ਜਿਹੜੇ ਪਟਿਆਲਾ ਦੇ ਐਸਐਸਪੀ ਨੇ ਬਰਨ ਸ਼ਰਮਾ ਉਹਨਾਂ ਸਿੱਧੇ ਤੌਰ ਤੇ ਕਿਹਾ ਕਿ ਤੂੰ ਆਪਣਾ ਪਾਸਪੋਰਟ ਬਣਾ ਕੇ ਰੱਖ ਇਹਦਾ ਮਤਲਬ ਪਤਾ ਕੀ ਹੈ ਵੀ ਜਦੋਂ ਸਾਡੀ ਸਰਕਾਰ ਆ ਗਈ ਤੈਨੂੰ ਪੰਜਾਬ ਛੱਡ ਕੇ ਭੱਜਣਾ ਪੈ ਸਕਦਾ ਪਾਸਪੋਰਟ ਬਣਾ ਕੇ ਰੱਖ ਤੋਂ ਮਤਲਬ ਇਹ ਹੈ ਇਹ ਚੇਤਾਵਨੀ ਇਹ ਧਮਕੀ ਸੁੱਖੇ ਗੱਪੀ ਨੇ ਜਾਂ ਕਹਿ ਲਈਏ ਬੇਵਕੂਦ ਮੰਦਬੁੱਧੀ ਬੰਦੇ ਨੇ ਦਿੱਤੀ ਹੈ ਹੁਣ ਹੋਰ ਕੋਈ ਕੁਝ ਵੀ ਕਵੇ ਮੈਂ ਉਹ ਤੋਂ ਕੀ ਲੈਣਾ ਪਰ ਮੈਂ ਜਿਹੜੀ ਅੱਜ ਗੱਲ ਕਰੂੰਗਾ ਨਾ ਵੀ ਇਹ ਧਮਕੀ ਕਿਉਂ ਦਿੱਤੀ ਹੈ ਸੁਣਿਓ ਧਿਆਨ ਨਾਲ ਜਿਹੜਾ ਬਰਨ ਸ਼ਰਮਾ ਐਸਐਸਪੀ ਸਾਹਿਬ ਨੇ ਨਾ ਪਟਿਆਲਾ ਦੇ ਇਹਨਾਂ ਨੇ ਪੁੱਛਗਿੱਛ ਕੀਤੀ ਸੀ ਮਜੀਠੀਏ ਦੇ ਕੋਲ ਮੈਨੂੰ ਲੱਗਦਾ ਹੈ ਵੀ ਮਜੀਠੀ ਨੇ ਦੱਸਿਆ ਹੋਣਾ ਵੀ ਜੀਜਾ ਜੀ ਮੁੱਢਾ ਪਾ ਕੇ ਪਟਾ ਫੇਰਿਆ ਮੇਰੇ ਇਦਾਂ ਦੱਸਿਆ ਹੁਣੇ ਭੈਣ ਗਈ ਸੀ ਉਹਨੂੰ ਵੀ ਦੱਸਿਆ ਹੁਣੇ ਮੀ ਬਠੰਡੇ ਵਾਲੇ ਐਸਐਸਪੀ ਨੇ ਮੂਦਾ ਪਾ ਲਿਆ ਦੇਹ ਪੱਟੇ ਤੇ ਪਟਾ ਦੇਹ ਪੱਟੇ ਤੇ ਪਟਾ ਇਹ ਦੁੱਖ ਰੋਇਆ ਹੁਣੇ ਅੱਛਾ ਇਹ ਉਹੀ ਮਜੀਠੀ ਹੈ ਜਿਹੜਾ ਭਗਵਾਨ ਜੀ ਨੂੰ ਕਹਿੰਦੇ ਚੀਕਾਂ ਕਢਾ ਦੇਾਂਗੇ ਹੁਣ ਪੈਂਦੀਆਂ ਨਾ ਚੀਕਾਂ ਹੁਣ ਚੀਕਾਂ ਮਾਰਤਾ ਸਕਦਾ ਨਹੀਂ ਕਿਉਂਕਿ ਬਿਸ਼ਰਮੀ ਆਉਂਦੀ ਉਥੇ ਬੈਰਕੰਦੇ ਵਿੱਚ ਹੋਰ ਬੰਦੇ ਹੁੰਦੇ ਆ ਵੀ ਮਾਝੇ ਦਾ ਜਰਨੈਲ ਚੀਕਾ ਮਾਰਦਾ ਤੇ ਹੁਣ ਆਪਣੇ ਜੀਜੇ ਨੂੰ ਦੱਸਿਆ ਵੀ ਬਠਿੰਡੇ ਵਾਲੇ ਐਸਐਸਪੀ ਨੇ ਮੈਨੂੰ ਮੂਧਾ ਪਾ ਕੇ ਕੁੱਟਿਆ ਤੇ ਹੁਣ ਸੁਖਵੀਰ ਬਾਦ ਹੋਰ ਤਾਂ ਕੁਝ ਕਰ ਨਹੀਂ ਸਕਦਾ ਉਹ ਜੇਲ੍ਹ ਦੇ ਬਾਹਰ ਖੜਾ মিডিਏ ਨੂੰ ਜਦੋਂ ਗੱਲਬਾਤ ਕਰਦਾ ਉਦੋਂ ਕਹਿੰਦਾ ਜਿਹਨ ਕੀ ਧਮਕੀਆਂ ਦਿੰਦਾ ਪਟਿਆਲਾ ਦੇ ਐਸਐਸਪੀ ਸਾਹਿਬ ਅੱਛਾ ਤੁਸੀਂ ਇਹਨਾਂ ਦੀ ਨਾਲ ਇੱਕ ਫੀਲਿੰਗ ਦੇਖੋ ਵੀ ਇਹ ਲੋਕ ਅਕਲ ਤੋਂ ਕਿੰਨੇ ਕੁ ਸਖਣੇ ਨੇ ਕਿੰਨੇ ਕੁ ਕੋਰੇ ਵੀ ਇਹਨਾਂ ਨੂੰ ਅਕਲ ਕਦੇ ਆ ਸਕਦੀ ਹੈ ਜਾਂ ਜਦੋਂ ਅਕਲ ਘਰੋਂ ਤੁਰਦੀ ਹੈ ਵੀ ਇਹ ਉਦੋਂ ਰਸਤੇ ਵਿੱਚ ਧਰਨੇ ਧੁੰਨੇ ਲਾ ਦਿੰਦੇ ਆ ਵੀ ਇੱਧਰ ਨੂੰ ਆਈ ਨਾ ਇੱਧਰ ਨੂੰ ਮੁੜ ਜਾ ਇਦਾਂ ਨਹੀਂ ਲੱਗਦਾ ਤੁਹਾਨੂੰ ਕਹਿੰਦਾ ਜਦੋਂ ਸਾਡੀ ਸਰਕਾਰ ਆ ਗਈ ਇਹ 2017 ਵਿੱਚ ਵੀ ਇਦਾਂ ਹੀ ਕਹਿੰਦੀ ਸੀ ਜੇ ਸਾਡੀ ਸਰਕਾਰ ਆ ਗਈ ਕੈਪਟਨ ਸਾਹਿਬ ਆ ਗਏ ਤੇ ਫਿਰ 22 ਵਿੱਚ ਕਹਿਣ ਲੱਗੇ ਜੇ ਸਾਡੀ ਸਰਕਾਰ ਆ ਗਈ ਫਿਰ ਭਗਵੰਤ ਮਾਨ ਆ ਗਏ ਤੇ ਹੁਣ ਫੇਰ ਕਹੀ ਜਾਂਦੇ ਹੁਣ ਨਹੀਂ ਆਉਂਦੀ ਹੁਣ ਤਾਂ ਭੁੱਲ ਜਾਓ ਅਮਰਵੈਲ ਦੀਆਂ ਜੜਾਂ ਧਰਤੀ ਤੇ ਹੁੰਦੀਆਂ ਕਦੇ ਵੀ ਨਹੀਂ ਜੇ ਤਾਂ ਕੋਈ ਤੁਹਾਡੀ ਅਰਦਾਸ ਤੁਹਾਡੀ ਕੋਈ ਕਰਾਮਾਤ ਕੋਈ ਆਕਲ ਅਮਰਬੇਲ ਦੀਆਂ ਜੜਾਂ ਧਰਤੀ ਤੇ ला ਸਕਦੀ ਹੈ ਫਿਰ ਤਾਂ ਸਰਕਾਰ ਵੀ ਆ ਸਕਦੀ ਹੈ ਜਾਂ ਡਾਇਨਾਸੌਰ ਆ ਸਕਦੇ ਨੇ ਨਹੀਂ ਬਹੁਤੇ ਲੋਕ ਕਹਿੰਦੇ ਆ ਸਕਦੇ ਆ ਪਰ ਨਾਲ ਉਹ ਕਹਿੰਦੇ ਅਕਾਲੀ ਨਹੀਂ ਆ ਸਕਦੇ ਫੀਲਿੰਗਾਂ ਨੇ ਲਈ ਚੱਲੋ ਫੀਲਿੰਗਾਂ ਕੀ ਐ ਮੈਂ ਰੋਜ ਹੀ ਲੈਣਾ ਮੈਂ ਕਦੇ ਹਰਿਆਣਾ ਦਾ ਮੁੱਖ ਮੰਤਰੀ ਬਣਿਆ ਹੁੰਨਾ ਕਦੇ ਪੰਜਾਬ ਦਾ ਬਣਿਆ ਹੁੰਨਾ ਕਦੇ ਗਵਰਨਰ ਬਣਿਆ ਹੁੰਨਾ ਮੈਂ ਇੱਕ ਦਿਨ ਮੈਂ ਪ੍ਰਧਾਨ ਮੰਤਰੀ ਬਣ ਗਿਆ ਸੀ ਇੰਡੀਆ ਦਾ ਜਦੋਂ ਅੱਖ ਖੁੱਲੀ ਤਾਂ ਫਿਰ ਉਹੀ ਟੁੱਟੇ ਜੇ ਬਿੱਡ ਤੇ ਪਿਆ ਮੈਂ ਘਰ ਵਾਲੀ ਨੇ ਚਾਹ ਲਿਆ ਕੇ ਫੜਾਤੀ ਫੀਲਿੰਗਾਂ ਤੇ ਪੱਗ ਬੰਨ ਕੇ ਚੱਲ ਬਈ ਵੀਡੀਓ ਬਣਾਈ ਫੀਲਿੰਗਾਂ ਦਾ ਕੀ ਹੈ ਲਈ ਚੱਲੋ ਫੀਲਿੰਗਾਂ ਤਾਂ ਬਹੁਤ ਲੋਕ ਲੈਂਦੇ ਆ ਤੁਸੀਂ ਲਈ ਚੱਲੋ ਚਲੋ ਇਹ ਤਾਂ ਇਹਨਾਂ ਦਾ ਜਿਹੜਾ ਰੰਡੇ ਰੋੜਾ ਹੁੰਦਾ ਉਹ ਚੱਲਦਾ ਰਹਿੰਦਾ ਪਰ ਮੈਂ ਨਾ ਜਿਹੜੀ ਗੱਲ ਕਹੀ ਹੈ ਉਹ ਇਹ ਕਹੀ ਹੈ ਵੀ ਇਸ ਬੇਵਕੂਫ ਨੇ ਨਾ ਪਟਿਆਲੇ ਦੇ ਐਸਐਸਪੀ ਕਰਨ ਸ਼ਰਮਾ ਨੂੰ ਧਮਕੀ ਦਿੱਤੀ ਕਹਿੰਦਾ ਆਪਣਾ ਪਾਸਪੋਰਟ ਬਣਾ ਕੇ ਰੱਖ ਮਤਲਬ ਵੀ ਸਾਡੀ ਸਰਕਾਰ ਆਉਗੀ ਤੇ ਫਿਰ ਅਸੀਂ ਤੈਨੂੰ ਤੰਗ ਪਰੇਸ਼ਾਨ ਕਰਾਂਗੇ ਤੂੰ ਫਿਰ ਬਾਹਰ ਭਾਜੀ ਕਦੇ ਬੀਜਾ ਬੂਜਾ ਲਵਾ ਕੇ ਇਦਾਂ ਕਹਿਣ ਦੀ ਕੋਸ਼ਿਸ਼ ਕੀਤੀ ਭੱਜਣ ਦੀ ਤਿਆਰੀ ਤਾਂ ਤੁਸੀਂ ਕਰੋ ਅਕਲ ਲਿਓ ਅਕਲੋਂ ਖਾ ਲਿਓ ਤੁਹਾਡੇ ਜਿੰਨਾ ਨੁਕਸਾਨ ਕਿਹਨੇ ਕੀਤਾ ਹੋਣਾ ਪੰਜਾਬ ਦਾ ਤੁਸੀਂ ਤਾਂ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਲੰਗਰ ਦੀਆਂ ਰੋਟੀਆਂ ਸੀ ਉਹ ਵੀ ਵੇਚਤੀਆਂ ਤੁਹਾਡੇ ਜਿੰਨਾ ਨੁਕਸਾਨ ਕੌਣ ਕਰੂਗਾ ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੇਚਦੇ ਜਿਹੜੇ ਗਲੀਆਂ ਦੇ ਵਿੱਚ ਪਾਵਨ ਅੰਕ ਖਿਲਾਰੇ ਗਏ ਸੀ ਨਾ ਉਹ ਤੁਹਾਡੇ ਵੇਚੇ ਹੋਏ ਸਰੂਪ ਸੀ ਗੁਰੂ ਸਾਹਿਬ ਦੇ ਤੁਸੀਂ ਕੀ ਚਾਹੁੰਦੇ ਹੋ ਵੀ ਲੋਕ ਤੁਹਾਨੂੰ ਮਾਫ਼ ਕਰ ਦੇਣ ਕਦੇ ਵੀ ਨਹੀਂ ਇਹ ਹੋ ਹੀ ਨਹੀਂ ਸਕਦਾ ਅੱਛਾ ਜਿਹੜਾ ਇਹਨਾਂ ਦਾ ਆਲਾ ਦਵਾਲਾ ਨਾ ਜਿਵੇਂ ਬੰਟੀ ਰਮਾਣੇ ਵਰਗੇ ਸਿਰੇ ਦੇ ਕੁਲੱਕ ਇਹ ਨਹੀਂ ਸਮਝਾ ਸਕਦੇ ਤੇ ਨਾ ਹੀ ਇਹ ਸਮਝਣ ਪਰ ਪੰਜਾਬ ਦੇ ਲੋਕ ਜ਼ਰੂਰ ਸਮਝ ਗਏ ਵੀ ਅੱਗੇ ਤਾਂ ਤਿੰਨ ਕਸ਼ੇਟਾਂ ਆ ਗਈਆਂ ਸੀ ਤੇ ਹੁਣ ਜੁੱਲੀ ਬਿਹਤਰਾ ਬਿਲਕੁਲ ਚਿਕਾ ਦੇਣਾ ਪੰਜਾਬ ਚ ਬਿਲਕੁਲ ਸਫਾਇਆ ਕਰ ਦੇਣਾ ਜਣਕੇ ਜਿਹੜੀ ਮਾੜੀ ਮੋਟੀ ਕਿਸ਼ਤੀ ਚੱਲਦੀ ਸੀ ਨਾ ਪਾਣੀ ਤੇ ਅਕਾਲੀਆਂ ਦੀ ਤੇ ਉਹ ਵੀ ਹੁਣ 2027 ਦੇ ਵਿੱਚ ਐ ਡੋਬ ਕੇ ਖਤਮ ਕਰ ਦੇਣੀ ਇਹ ਮੇਰੀ ਕੋਈ ਭਵਿੱਖਬਾਣੀ ਨਹੀਂ ਇਹਨਾਂ ਦੀ ਕਰਤੂਤਾ ਦੱਸ ਰਿਹਾ ਮੈਂ ਜਿਹੜੀਆਂ ਇਹ ਕਰ ਰਹੇ ਨੇ ਔਰ ਜਦੋਂ ਇਹਨਾਂ ਦੀ ਸਰਕਾਰ ਸੀ ਨਾ ਸਮੀਤ ਸੈਣੀ ਵਰਗੇ ਡੀਜੀਪੀ ਲਾਏ ਉਮਰਾ ਨੰਗਲ ਵਰਗੇ ਪਤਾ ਨਹੀਂ ਕਿਹੜੇ-ਕਿਹੜੇ ਪੁਲਿਸ ਅਫਸਰ ਲਾਏ ਜਿਨ੍ਹਾਂ ਨੇ ਪੂਰਾ ਅਤਿਆਚਾਰ ਪੰਜਾਬ ਤੇ ਕੀਤਾ ਪਹਿਲੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਜਿੱਥੇ ਅਫਸਰ ਸਾਹੀ ਨੂੰ ਪੂਰੀ ਖੁੱਲ ਦਿੱਤੀ ਹੋਈ ਹੈ ਪੂਰੀ ਖੁੱਲ ਦਿੱਤੀ ਹੋਈ ਹੈ ਵੀ ਤੁਸੀਂ ਲੋਕਾਂ ਦੀ ਖਾਤਰੋਂ ਤੁਸੀਂ ਲੋਕਾਂ ਦੀ ਗੱਲ ਸੁਣਨੀ ਹੈ ਪਹਿਲੀ ਸਰਕਾਰ ਤੇ ਨਹੀਂ ਅਫਸਰ ਸਾਹੀ ਨੂੰ ਬਿਲਕੁਲ ਥੱਲੇ ਲਾ ਕੇ ਰੱਖਦੀ ਸੀ ਇਹ ਸਹੀ ਪਰ ਇਹ ਹਰਾਮਖੋਰਾ ਨੂੰ ਪਤਾ ਨਹੀਂ ਵਿੱਤ ਸਰਕਾਰਾਂ ਬਣਾਉਣ ਦੀ ਗੱਲ ਕਰਦੇ ਹੋ ਤੁਹਾਨੂੰ ਤੱਕ ਕਿਸੇ ਨੇ ਪਿੰਡ ਦਾ ਮੈਂਬਰ ਨਹੀਂ ਬਣਾਉਣਾ ਮੈਂ ਤਾਂ ਗੱਲ ਸਿਰਫ ਇਹ ਕੀਤੀ ਹੈ ਵੀ ਇਹ ਸੁਖੇ ਅਮਲੀ ਨੇ ਜਦੋਂ ਆਪਣੇ ਸਾਲੇ ਨੂੰ ਮਿਲਣ ਗਿਆ ਜੇਲ੍ਹ ਵਿੱਚ ਬਾਹਰ ਆ ਕੇ ਇਹਨੇ ਧਮਕੀ ਦਿੱਤੀ ਐ ਪਟਿਆਲਾ ਦੇ ਐਸਐਸਪੀ ਵਰਨ ਸ਼ਰਮਾ ਨੂੰ ਤੁਸੀਂ ਦੇਖਿਓ ਵੀ ਜਿਹੜੇ ਬੰਦੇ ਸਤਾ ਤੋਂ ਬਾਹਰ ਨੇ ਜੇ ਇਹਨਾਂ ਲੋਕਾਂ ਦੀ ਕਦੇ ਦੁਬਾਰਾ ਇਹਨਾਂ ਨੂੰ ਪਾਵਰ ਮਿਲ ਜੇ ਸਰਕਾਰ ਆ ਜੇ ਤਾਂ ਇਹ ਜੇ ਐਸਐਸਪੀ ਨੂੰ ਇਦਾਂ ਸਿੱਧੀ ਧਮਕੀ ਦੇ ਸਕਦੇ ਨੇ ਆਮ ਲੋਕਾਂ ਦੇ ਨਾਲ ਇਹ 1000 ਰੁਪਇਆ ਬਣਾਉਣਗੇ ਆਮ ਲੋਕਾਂ ਦਾ ਕੀ ਹਸ਼ਰ ਹੋਊਗਾ ਤੁਸੀਂ ਸੋਚ ਵੀ ਨਹੀਂ ਸਕਦੇ ਇਹ ਅਕਲੋਂ ਖਾਲੀ ਅਕਾਲੇ ਸ਼ਖਬੀਰ ਬਾਦਲ ਪ੍ਰਧਾਨ ਜੰਮੂ ਬਹੁਤ ਹੈ ਇਨੀ ਕੁੱਤੇ ਖਾਣੀ ਜੇ ਨਾਂ ਪਸੰਦ ਆਈ ਕੱਲ ਨੂੰ ਦੁਬਾਰਾ ਫੇਰ ਕਰ ਦਿਆਂਗੇ ਪਰ ਉਹਨੂੰ ਕਿਹੜਾ ਖਰਚਾ ਪੈਂਦਾ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ